ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ। ਆਵਾਜ਼ ਦੋ, ਆਵਾਜ਼ ਦੋ, ਹਮ ਭਾਰਤ ਕੀ ਨਾਰੀ ਹੈ। ਹਮ ਸਰਕਾਰ ਮੁਰਦਾਬਾਦ।
ਮੈਂ ਦਲਜੀਤ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਜ਼ਿਲ੍ਹਾ ਤੇ ਬਲਾਕ ਪ੍ਰਧਾਨ ਹਾਂ। ਇੱਥੇ ਅੱਜ ਇਕੱਠੇ ਹੋਣ ਦਾ ਤੇ ਰੈਲੀ ਕਰਨ ਦਾ ਮਕਸਦ ਇਹੀ ਹੈ ਕਿ ਸਾਨੂੰ ਕਿਹਾ ਗਿਆ ਕਿ ਤਿੰਨ ਤੋਂ ਜਿਹੜੇ ਇੱਕ ਦੋ ਛੁੱਟੀਆਂ ਤੋਂ ਵੱਧ ਛੁੱਟੀ ਜੇ ਲਓਗੇ ਤਾਂ ਮੈਡੀਕਲ ਦੇਣਾ ਪਊਗਾ। ਮੈਡੀਕਲ ਛੁੱਟੀ ਲੈ ਸਕਦੇ ਹਾਂ। ਅਸੀਂ ਘਰਾਂ 'ਚ ਵੀ ਕੰਮ ਕਰਨੇ ਹੁੰਦੇ ਆ, ਘਰਾਂ 'ਚ ਬਹੁਤ ਮਜਬੂਰੀਆਂ ਹੁੰਦੀਆਂ ਨੇ, ਤਾਂ ਕਿ ਅਸੀਂ ਛੁੱਟੀ ਲੈਣੀ ਆ ਤਾਂ ਮੈਡੀਕਲ ਛੁੱਟੀ ਅਸੀਂ ਕਿਵੇਂ ਦੇਵਾਂਗੇ ਸਰਕਾਰ ਇਸ ਚੀਜ਼ ਨੂੰ। ਦੂਸਰੀ ਗੱਲ ਇਹ ਆ ਵੀ ਸੁਪਰਵਾਈਜ਼ਰਾਂ ਕਹਿ ਰਹੀਆਂ ਨੇ, ਜਿਹੜਾ ਆਨਲਾਈਨ ਕੰਮ ਆ ਸਾਡਾ, ਇਹ ਤੁਹਾਡੇ ਕੋਲ ਬੱਚੇ ਤਿੰਨ ਤੋਂ ਛੇ ਸਾਲ ਦੇ ਹੋਣ ਚਾਹੇ ਨਾ ਹੋਣ, ਤੁਸੀਂ ਐਕਟੀਵਿਟੀ ਦੇਣੀ ਹੈ। ਤਾਂ ਇਹ ਸਾਨੂੰ ਸਰਕਾਰ ਦੱਸੇ ਵੀ ਜਦੋਂ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਸਰਕਾਰੀ ਸਕੂਲ 'ਚ ਭੇਜੇ ਗਏ ਨੇ, ਤਾਂ ਫਿਰ ਅਸੀਂ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਦੀ ਐਕਟੀਵਿਟੀਆਂ ਕਿਵੇਂ ਦਈਏ? ਇਹ ਜਾਲੀ ਕੰਮ ਕਰਵਾਉਣਾ ਚਾਹ ਰਹੀ ਹੈ ਸਰਕਾਰ ਸਾਨੂੰ ਦੋਨਾਂ ਪਾਸੇ। ਇਸੇ ਲਈ ਅਸੀਂ ਇਹ ਧਰਨਾ ਰੱਖਿਆ ਗਿਆ। ਪੰਦਰਾਂ ਛੁੱਟੀਆਂ ਸਾਡੀਆਂ ਗਰਮੀ ਦੀਆਂ ਕੱਟਤੀਆਂ, ਪੰਦਰਾਂ ਛੱਡੀਆਂ, ਤੇ ਆਹ ਹੁਣ ਜਿਹੜੀਆਂ ਛੁੱਟੀਆਂ ਕੀਤੀਆਂ ਸੀ ਸਰਕਾਰ ਨੇ ਦਸ ਦਿਨਾਂ ਦੀਆਂ ਗਰਮੀ ਜ਼ਿਆਦਾ ਹੋਣ ਕਾਰਨ, ਇਹ ਵੀ ਕਿਹਾ ਗਿਆ ਵੀ ਆਂਗਣਵਾੜੀ ਵਰਕਰ ਆਪਦੀ ਸੈਂਟਰ 'ਚ ਬੈਠੂਗੀ, ਵਰਕਰ ਹੈਲਪਰ, ਪਰ ਛੁੱਟੀ ਨਹੀਂ ਲੈ ਸਕਦੀ।
ਨਹੀਂ ਜੀ, ਜਦੋਂ ਉੱਥੇ ਬੱਚੇ ਨਹੀਂ ਹੁੰਦੇ ਫਿਰ ਆਂਗਣਵਾੜੀ 'ਚ ਤੁਸੀਂ ਬੈਠ ਕੇ ਕੀ ਕਰੋਗੇ? ਕੁਛ ਦੱਸਿਆ ਗਿਆ ਫਿਰ?
ਕੀ ਕਰਾਂ? ਕੁਝ ਵੀ ਨਹੀਂ ਸਰ, ਹੋਮ ਟੇਕ ਹੋਮ ਰਾਸ਼ਨ ਦੇ ਰਹੇ ਹਾਂ ਅਸੀਂ, ਪਰ ਬੈਠਣਾ ਅਸੀਂ ਸੈਂਟਰਾਂ 'ਚ, ਗਰਮੀ 'ਚ ਬੈਠੋ, ਪੱਖਾ ਤੱਕ ਵੀ ਸਾਡੇ ਕੋਲੇ ਨਹੀਂ ਹੈਗਾ। ਤੁਸੀਂ ਜਾ ਕੇ ਸਾਡੇ ਸੈਂਟਰਾਂ ਦਾ ਹਾਲ ਦੇਖੋ ਕੀ ਹਾਲ ਆ ਕਿਸੇ ਨੂੰ। ਫਿਰ ਇਹ ਵੀ ਗੱਲ ਇੱਕ ਹੋਰ ਕਹੀ ਗਈ ਹੈ ਵੀ ਤਿੰਨ ਤਿੰਨ ਚਾਰ ਚਾਰ ਭੈਣਾਂ ਇਕੱਠੀਆਂ ਨਹੀਂ ਬੈਠ ਸਕਦੀਆਂ, ਆਂਗਣਵਾੜੀ ਵਰਕਰਾਂ ਬੈਠ ਨਹੀਂ ਸਕਦੀਆਂ, ਤਾਂ ਬੈਠਣਗੇ ਕਿੱਥੇ? ਉਦੋਂ ਤਾਂ ਸਾਰੇ ਆਂਗਣਵਾੜੀ ਵਰਕਰਾਂ ਸਕੂਲਾਂ ਦੇ ਵਿੱਚ ਧੱਕਿਆ ਗਿਆ ਵੀ ਸਕੂਲਾਂ 'ਚ ਜਾ ਕੇ ਬੈਠੋ। ਹੁਣ ਇੱਕ ਸਕੂਲ ਦੇ ਵਿੱਚ ਅੱਠ ਸੈਂਟਰ ਸਾਲ ਚੱਲਦੇ ਆ, ਪੰਜ ਚੱਲਦੇ ਆ, ਤਿੰਨ ਚੱਲਦੇ ਆ। ਤਾਂ ਹੁਣ ਜਦੋਂ ਅਸੀਂ ਦੁਬਾਰੇ ਤੋਂ ਆਵਾਂਗੇ ਤੇ ਸਾਨੂੰ ਕੋਈ ਥਾਈਆਂ ਦੇ ਵਿੱਚ ਸਾਂਝੀ ਜਗ੍ਹਾ ਦੇ ਵਿੱਚ ਜਗ੍ਹਾ ਨਹੀਂ ਦਊਗਾ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਅਗਲਾ ਸੰਘਰਸ਼ ਕੀ ਹੋਵੇਗਾ?
ਸਾਡਾ ਇਦੋਂ ਵੀ ਤਿੱਖਾ ਸੰਘਰਸ਼ ਹੋਊਗਾ। ਅਸੀਂ ਪਿੱਛਾ ਛੱਡਣ ਵਾਲੇ ਨਹੀਂ ਆ। ਸਰਕਾਰ ਨੂੰ ਅਸੀਂ ਥੱਲੇ ਲਾ ਕੇ ਰੱਖਾਂਗੇ ਔਰ ਇਹ ਝਾੜੂ ਨੂੰ ਉਡਾ ਕੇ ਛੱਡਾਂਗੇ। ਵੀ ਜੇ ਮੁੱਖ ਮੰਤਰੀ ਸਾਨੂੰ ਆ ਦੋ ਦਿਨਾਂ ਦੇ ਵਿੱਚ ਐਲਾਨ ਕੁਝ ਨਹੀਂ ਕਰ ਰਿਹਾ, ਤਾਂ ਅਸੀਂ ਇਹਨਾਂ ਨੂੰ ਵੋਟਾਂ ਵੇਲੇ ਦੱਸਾਂਗੇ ਵੀ ਕਿਵੇਂ ਅਸੀਂ ਉਹ ਜਿੱਥੇ ਵੀ ਇਹ ਜਾਂਦੇ, ਅਸੀਂ ਉੱਥੇ ਵੀ ਵਿਰੋਧ ਕਰਾਂਗੇ ਹੁਣ ਇਹਨਾਂ ਦਾ।
ਮੇਰਾ ਨਾਮ ਹੈਗਾ ਜੀ ਕਿਰਨਜੀਤ ਕੌਰ। ਤਿੰਨ ਤੋਂ ਛੇ ਸਾਲ ਦੇ ਬੱਚੇ ਪਹਿਲਾਂ ਸਾਡੇ ਕੋਲੇ ਆਉਂਦੇ ਸੀ, ਸਾਡਾ ਰਾਸ਼ਨ ਵੀ ਅਸੀਂ ਦਿੰਦੇ ਸੀ ਤੇ ਉਸ ਤੋਂ ਪ੍ਰੀ ਸਕੂਲ ਐਜੂਕੇਸ਼ਨ ਵੀ ਸਾਡੇ ਆਂਗਣਵਾੜੀ ਸੈਂਟਰ ਤੋਂ ਮਿਲਦੀ ਸੀ। ਇਹ ਸਰਕਾਰ ਨੇ ਸਾਥੋਂ ਬੱਚੇ ਖੋਹ ਕੇ ਸਕੂਲਾਂ ਦੇ ਵਿੱਚ ਕਰਤੇ। ਸਕੂਲਾਂ ਦੇ ਵਿੱਚ ਉੱਥੇ ਹੁਣ ਪ੍ਰੀ ਨਰਸਰੀ ਕਲਾਸਾਂ ਸਕੂਲਾਂ ਦੇ ਵਿੱਚ ਚੱਲ ਰਹੀਆਂ ਨੇ, ਜਦ ਕਿ ਰਾਸ਼ਨ ਪਹਿਲਾਂ ਸਾਡੇ ਕੋਲੋਂ ਮਿਲਦਾ ਸੀ। ਹੁਣ ਇਹ ਗੌਰਮੈਂਟ ਨੇ ਰਾਸ਼ਨ ਵੀ ਚੱਕ ਕੇ ਸਕੂਲਾਂ ਨੂੰ ਦਿੱਤਾ। ਸਾਡੀ ਇਹ ਸਭ ਤੋਂ ਵੱਡੀ ਮੰਗ ਹੈ ਜੀ ਵੀ ਸਾਡੇ ਖੋਹੇ ਗਏ ਬੱਚੇ ਇਹ ਗੌਰਮੈਂਟ ਵਾਪਸ ਕਰੇ ਜੀ। ਉਹ ਦੂਜੀ ਮੰਗ ਸਾਡੀ ਇਹ ਹੈ ਜੀ, ਜਿਹੜਾ ਸਾਨੂੰ ਪੋਸ਼ਣ ਟਰੈਕਰ ਤੇ ਕੰਮ ਕਰਵਾ ਰਿਹਾ ਕੰਮ ਕਰਵਾਇਆ ਜਾ ਰਿਹਾ ਹੈਗਾ, ਸਾਨੂੰ ਕੋਈ ਮੋਬਾਈਲ ਨਹੀਂ ਦਿੱਤੇ ਗਏ, ਰੀਚਾਰਜ ਭੱਤਾ ਸਾਨੂੰ ਨਹੀਂ ਮਿਲਿਆ। ਉਸ ਤੋਂ ਬਾਅਦ ਅਸੀਂ ਇਹ ਕਹਿੰਦੇ ਵੀ ਸਾਨੂੰ ਹਰ ਮੰਥ ਰਿਚਾਰਜ ਭੱਤਾ ਤੇ ਸਾਨੂੰ ਸਮਾਰਟਫੋਨ ਦਿੱਤੇ ਜਾਣ। ਤੀਜੀ ਮੰਗ ਸਾਡੀ ਇਹ ਹੈ ਜੀ, ਸਾਡੇ ਮੰਥਲੀ ਸੀਵੀ ਦੋ ਹੁੰਦੇ ਨੇ, ਉਹਨਾਂ ਦੇ ਵਿੱਚ ਸਾਨੂੰ ਅਸੀਂ ਆਪਦੇ ਪੱਲਿਓਂ ਇੱਕ ਮੰਥ ਦੇ ਵਿੱਚ ਪੰਜ ਸੌ ਰੁਪਇਆ ਸਾਡੇ ਪੱਲਿਓਂ ਪਾ ਕੇ ਅਸੀਂ ਗੋਦ ਭਰਾਈ ਤੇ ਸੁਪੋਸ਼ਣ ਦਿਵਸ ਮਨਾ ਰਹੇ ਹਾਂਗੇ, ਤੇ ਸਾਨੂੰ ਪਰ ਗੌਰਮੈਂਟ ਨੇ ਹਜੇ ਤੱਕ ਕੋਈ ਦੋ ਦੋ ਸਾਲ ਬੀਤ ਗਏ, ਸਾਨੂੰ ਇੱਕ ਰੁਪਿਆ ਨਹੀਂ ਦਿੱਤਾ। ਅਸੀਂ ਇਹ ਕਹਿੰਦੇ ਹਾਂ ਕਿ ਸਾਨੂੰ ਹਰ ਮੰਥ ਪੰਜ ਸੌ ਰੁਪਿਆ ਸੁਪੋਸ਼ਣ ਦਿਵਸ ਤੇ ਗੋਦ ਭਰਾਈ ਵਾਸਤੇ ਦਿੱਤਾ ਜਾਵੇ। ਇਸ ਤੀਜੀ ਚੌਥੀ ਮੰਗ ਸਾਡੀ ਇਹ ਹੈ ਜੀ, ਜਿਵੇਂ ਵੀ ਸਾਡੀਆਂ ਛੁੱਟੀਆਂ ਨੇ ਜੀ, ਸਾਡੀਆਂ ਇਹਨਾਂ ਨੇ ਹੁਣ ਛੁੱਟੀਆਂ ਕੱਟਦੀਆਂ, ਇਹ ਕਹਿੰਦੇ ਨੇ ਜਿਹੜੀਆਂ ਤੁਹਾਡੀਆਂ ਵੀਹ ਛੁੱਟੀਆਂ ਨੇ ਤੇ ਆਪਦੀਆਂ ਤੁਸੀਂ ਵੀਹ ਛੁੱਟੀਆਂ ਹੀ ਲੈ ਸਕਦੇ, ਇਸ ਤੋਂ ਵੱਧ ਕੋਈ ਛੁੱਟੀ ਲੈ ਨਹੀਂ ਸਕਦੇ, ਜੇ ਲਓਗੇ ਤਾਂ ਮੈਡੀਕਲ ਬਣਾ ਕੇ ਲਓ। ਉਹ ਇਹ ਸਾਡੀ ਇਹ ਮੰਗ ਹੈ ਜੀ, ਸਾਨੂੰ ਕੋਈ ਵੀ ਪ੍ਰੋਬਲਮ ਆ ਸਕਦੀ, ਸਾਨੂੰ ਘਰ ਦੇ ਵਿੱਚ ਕੰਮ ਹੋ ਸਕਦਾ, ਜਦੋਂ ਅਸੀਂ ਆਪਦੇ ਸਰੀਰਕ ਤੌਰ ਤੇ ਫਿੱਟ ਹਾਂ ਤਾਂ ਸਾਡਾ ਮੈਡੀਕਲ ਕਿਵੇਂ ਬਣੂਗਾ? ਇਹ ਜਿਹੜੀ ਇਹਨਾਂ ਨੇ ਕੱਢੀ ਚਿੱਠੀ ਹੈ, ਇਹ ਆਪਦੀ ਜਲਦੀ ਤੋਂ ਜਲਦੀ ਵਾਪਸ ਲੈਣ ਜੀ ਇਹ ਚਿੱਠੀ।